ਆ ਗੋਲ ਕਰ ਬਸ ਇਹ ਹਾਰਦੀ ਲੈਂਦੇ ਬੰਦੇ ਉੱਦਨ ਚੱਲ ਗਏ ਕਿੰਨੀਆਂ ਉਹ ਲਗਦੀ ਮੰਦੀਆਂ ਮੰਦੀਆਂ ਲਗਿਆ ਤੋਂ ਬਣੇ ਕਰਵਾ ਦੇ ਇਹ ਆ ਹੀ ਹੈ ਖੜੇ ਗਏ ਲਈ ਉਹ ਬੁਆਨੀ ਸ਼ਕਤ ਆਇਆ ਨਾਮਾ ਮੰਦਿਰ ਪਰ ਮਲ ਕੀ ਵਾਕਿਆ ਹੋਇਆ ਅਸੀਂ ਵੀਰ ਜੀ ਘਰੋਂ ਆਏ ਸੀ ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪਣ ਬੁਟੀਕ ਦਿੱਲੀ ਦੀ ਹੁਣੀ ਜਾਣੀ ਆ ਨਾ ਤੇ ਅਸੀਂ ਬੁਟੀਕ ਨੂੰ ਇੱਥੇ ਆਣਾ ਸੀਗਾ ਪਹਿਲਾਂ ਅਸੀਂ ਏਟੀਐਮ ਚ ਆਏ ਏਟੀਐਮ ਤੋਂ ਬਾਅਦ ਫਿਰ ਅਸੀਂ ਕਾਂਥ ਟੇਲਰ ਉੱਥੇ ਆਏ ਉਥੋਂ ਸੀ ਆਈ 3 ਜਾਂ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ ਪਤਾ ਨਹੀਂ ਕੌਣ ਸੀ ਦੋ ਜਣੇ ਸੀਗੇ ਉਹ ਆਇਆ ਆ ਕੇ ਮੇਰੇ ਚੈਨ ਖੋ ਕੇ ਭੱਜ ਕੇ ਲੈ ਗਿਆ ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ ਤਾਂ ਕੀ ਲੱਗਦਾ ਵੀ ਪਿੱਛੇ ਪਿੱਛਾ ਕਰਦੇ ਸੀ? ਹਾਂ ਜੀ ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੇ ਹੀ ਸਾਡੇ ਸਾਡਾ ਪਿੱਛਾ ਕਰਦੇ ਸੀਗੇ। ਪਿੱਛੇ ਰੇਕ ਹੀ ਕਰਦੇ ਰਹੇ। ਹਾਂ ਜੀ ਇਹਦੇ ਮਾਮਲੇ ਦੀ ਸ਼ਿਕਾਇਤ ਦਿੱਤੀ ਪੁਲਿਸ ਨੂੰ? ਹਾਂ ਜੀ ਰਿਪੋਰਟ ਦਿੱਤੀ ਆ। 112 ਡਾਇਲ ਕਰਤਾ ਸੀ। ਹਾਂ 112 ਨੰਬਰ ਵੀ ਡਾਇਲ ਕੀਤਾ। ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ। ਕੋਈ ਸ਼ਾਂਤ ਨਹੀਂ ਹੋਇਆ ਉਹਨਾਂ ਨੇ ਕਿਸ ਮਾਰਿਆ ਵਗੈਰਾ ਨਹੀਂ ਮਾਰਿਆ ਨਹੀਂ ਬਸ ਮੇਰੇ ਆ ਖਰੋਚਾਈ ਹੋਇਆ ਨੌ ਦੇ ਨਿਸ਼ਾਨ ਪਏ ਹੋਏ ਨੇ ਹੋਰ ਤੋਂ ਜਦੋਂ ਕਿ ਤੂੰ ਹੋਇਆ ਤੁਸੀਂ ਹਾਂਜੀ ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਸੀਗੇ ਇੱਥੇ ਇਹ ਵੀ ਵਿਚਾਰੀ ਵੀ ਬਹੁਤ ਕੋਸ਼ਿਸ਼ ਕੀਤੀ ਆ ਮੈਂ ਵੀ ਅਸੀਂ ਪਿੱਛੇ ਭੱਜੀਆਂ ਪਰ ਉਹ ਹੱਥ ਨਹੀਂ ਲੱਗਿਆ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀਗੇ ਜਿਹੜਾ ਬਾਈਕ ਵਾਲ ਨਹੀਂ ਨਹੀਂ ਉਹ ਮੂੰਹ ਖੁੱਲੇ ਸੀਗੇ ਇੱਕ ਬਾਈਕ ਵਾਲਾ ਉਹ ਨਹੀਂ ਆਪਣਾ 메인 ਰੋਡ ਤੇ ਖੜਾਇਆ ਹੋਏ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੇ ਆਇਆ ਸੀ ਤ੍ਰੇਜਾ ਮਾਰਕੀਟ ਦੇ ਬੈਕ ਸਾਈਡ ਦੀ ਉਥੋਂ ਫੋਕੇ ਲੈ ਗਿਆ ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ ਫਿਰ ਉਹਦੇ ਪਿੱਛੇ ਬੈ ਕੇ ਭੱਜ ਗਏ ਠੀਕ ਹੈ ਹਾਂਜੀ